ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ।
ਨੌਜਵਾਨਾਂ ਦੇ ਡਿਪੋਰਟ ਹੋਣ ਦਾ ਮੁੱਦਾ ਸੰਸਦ ਵਿੱਚ ਪਹੁੰਚਿਆ। ਐਮਪੀ ਗੁਰਜੀਤ ਔਜਲਾ ਨੇ ਹੱਥਕੜੀਆਂ ਲਗਾ ਕੇ ਕੀਤਾ ਪ੍ਰਦਰਸ਼ਨ, ਸੀਐਮ ਮਾਨ ਨੇ ਵੀ ਜਤਾਇਆ ਰੋਸ। ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਦੇ ਟਿਕਾਣਿਆਂ ਤੇ ਸੀਬੀਆਈ ਦੀ ਰੇਡ, ਤੜਕਸਾਰ ਪਹੁੰਚੀਆਂ ਸੀਬੀਆਈ ਦੀਆਂ ਟੀਮਾਂ, ਚੰਡੀਗੜ੍ਹ ਸੈਕਟਰ ਚਾਰ ਦੀ ਕੋਠੀ ਤੇ ਮਾਰੀ ਰੇਡ। ਡਿਪੋਰਟੇਸ਼ਨ ਤੇ ਵਿਦੇਸ਼ ਮੰਤਰੀ ਜੈ ਸ਼ੰਕਰ ਦਾ ਸੰਸਦ ਦੇ ਵਿੱਚ ਜਵਾਬ। ਅਮਰੀਕਾ ਵੱਲੋਂ ਗੈਰ ਕਾਨੂੰਨੀ ਇਮੀਗ੍ਰੇਸ਼ਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਆ। ਸਾਲ ਦੋ ਹਜ਼ਾਰ ਬਾਰਾਂ ਤੋਂ ਬੰਨ੍ਹ ਕੇ ਡਿਪੋਰਟ ਕਰਦਾ ਹੈ ਅਮਰੀਕਾ, ਉਹਨਾਂ ਦੇ ਲਈ ਇਹ ਕੋਈ ਨਵਾਂ ਨਿਯਮ ਨਹੀਂ ਹੈਗਾ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵੱਲੋਂ ਪੰਜਵੀਂ ਜਮਾਤ ਦੇ ਬੋਰਡ ਦੇ ਇਮਤਿਹਾਨਾਂ ਦੀ ਡੇਟ ਸ਼ੀਟ ਕੀਤੀ ਗਈ ਜਾਰੀ। ਪ੍ਰੀਖਿਆਵਾਂ ਸੱਤ ਮਾਰਚ ਤੋਂ ਲੈ ਕੇ ਤੇਰਾਂ ਮਾਰਚ ਦੋ ਹਜ਼ਾਰ ਪੱਚੀ ਤੱਕ ਹੋਣਗੀਆਂ। ਪੰਜਾਬ 'ਚ ਅੱਸੀ ਤੋਂ ਵੱਧ ਟਰੈਵਲ ਏਜੰਟਾਂ ਤੇ ਡਿੱਗੀ ਗਾਜ, ਡੰਕੀ ਰੂਟ ਰਾਹੀਂ ਲੋਕਾਂ ਨੂੰ ਭੇਜਦੇ ਸਨ ਅਮਰੀਕਾ। ਇਮੀਗ੍ਰੇਸ਼ਨ ਐਕਟ ਦੀ ਧਾਰਾ ਚੌਵੀ ਅਤੇ ਪੱਚੀ ਤਹਿਤ ਮਾਮਲੇ ਕੀਤੇ ਦਰਜ। ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ ਫਿਲੌਰ ਦੇ ਲਾਂਦੜਾ ਦਾ ਨੌਜਵਾਨ ਘਰੋਂ ਹੋਇਆ ਲਾਪਤਾ, ਅਜੇ ਤੱਕ ਨਹੀਂ ਲੱਗ ਰਿਹਾ ਕੋਈ ਵੀ ਪਤਾ, ਪ੍ਰਸ਼ਾਸਨ ਦੇ ਵਿੱਚ ਮਚੀ ਹਫੜਾ ਦਫੜੀ। ਸੁਨਿਆਰੇ ਦੀ ਦੁਕਾਨ ਤੇ ਚੱਲੀਆਂ ਗੋਲੀਆਂ, ਦੋ ਭਰਾ ਹੋਏ ਜ਼ਖਮੀ। ਘਟਨਾ ਫਤਿਹਗੜ੍ਹ ਚੂੜੀਆਂ ਤੋਂ ਆਈ ਸਾਹਮਣੇ, ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਜਾਂਚ ਕਰਨ। ਕੁਝ ਹਲਕਿਆਂ ਵਿੱਚ ਸ਼ੰਭੂ ਬਾਰਡਰ ਖੋਲ੍ਹਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਪਰ ਇਹਨਾਂ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਸ਼ੰਭੂ ਬਾਰਡਰ ਫਿਲਹਾਲ ਉਸੇ ਤਰੀਕੇ ਦੇ ਨਾਲ ਬੈਰੀਕੇਟਿੰਗ ਨਾਲ ਬੰਦ ਹੈ। ਦਿੱਲੀ ਵਿਧਾਨ ਸਭਾ ਚੋਣਾਂ ਤੋਂ ਅਹਿਮ ਖਬਰ ਆਈ ਸਾਹਮਣੇ, ਚੋਣ ਜ਼ਾਬਤੇ ਦੀ ਉਲੰਘਣਾ ਕਰਨ ਦੇ ਇੱਕ ਹਜ਼ਾਰ ਨੱਬੇ ਤੋਂ ਵੱਧ ਮਾਮਲੇ ਹੋਏ ਦਰਜ। ਪਤੰਗ ਦੀ ਡੋਰ ਦੇ ਲਪੇਟ ਦੇ ਵਿੱਚ ਆਉਣ ਕਾਰਨ ਸੱਤ ਸਾਲਾ ਬੱਚੀ ਦੀ ਹੋਈ ਮੌਤ। ਦਾਦੇ ਨਾਲ ਮੋਟਰਸਾਈਕਲ ਤੇ ਸ਼ਹਿਰ ਜਾ ਰਹੀ ਸੀ ਹਰਲੀਨ ਕੌਰ, ਖੇਤਾਂ 'ਚ ਪਈ ਡੋਰ ਗਰਦਨ ਨੂੰ ਲਿਪਟੀ।
ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।